ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਚਨ ਕੋਹਲੀ, ਮੈਂ ਲੁਧਿਆਣਾ ਦੀ ਰਹਿਣ ਵਾਲੀ ਹਾਂ। ਮੈਂ ਬਹੁਤ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਸੀ, ਮੇਰੇ ਜੁਆਇੰਟ ਬਹੁਤ ਜ਼ਿਆਦਾ ਦਰਦ ਹੁੰਦੇ ਸੀ। ਮੈਨੂੰ ਇੱਦਾਂ ਸੀ, ਮੇਰੇ ਕੋਲ ਨਾ ਉੱਠਿਆ ਜਾਂਦਾ ਸੀ, ਨਾ ਬੈਠਿਆ ਜਾਂਦਾ ਸੀ ਔਰ ਮੇਰੇ ਜਗ੍ਹਾ ਜਗ੍ਹਾ ਪੇਨ ਹੋਣੀ, ਕੁਛ ਵੀ ਮੇਰੇ ਕੋਲ ਕੰਮ ਨਹੀਂ ਸੀ ਹੁੰਦਾ। ਔਰ ਜੁਆਇੰਟ ਜਦੋਂ ਮੇਰਾ ਦਰਦ ਹੋਣੇ ਸ਼ੁਰੂ ਹੁੰਦੇ ਸੀ, ਈਵਨ ਇੱਥੇ ਤੱਕ ਕਿ ਕੋਈ ਵੀ ਚੀਜ਼ ਮੇਰੇ ਕੋਲ ਚੁੱਕੀ ਨਹੀਂ ਸੀ ਜਾ ਸਕਦੀ। ਮੈਂ ਇੰਨੀ ਕੁ ਪਰੇਸ਼ਾਨ ਹੋ ਗਈ, ਬਹੁਤ ਜਗ੍ਹਾ 'ਤੇ ਦਵਾਈ ਲਈ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਹਰ ਇੱਕ ਜਗ੍ਹਾ ਤੋਂ ਮੈਂ ਦਵਾਈ ਲੈ ਲੈ ਕੇ ਥੱਕ ਚੁੱਕੀ ਸੀ। ਮੇਰਾ ਪਾਰਲਰ ਦਾ ਕੰਮ ਸੀ, saloon ਦਾ ਮੇਰਾ ਕੰਮ ਸੀ। ਮੈਂ ਕਰਦੀ ਕਰਦੀ ਜਦੋਂ ਮੇਰੇ ਜੁਆਇੰਟ ਦਰਦ ਹੋਣੇ ਸ਼ੁਰੂ ਹੋ ਗਏ, ਮੇਰੇ ਗਠੀਆ ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਹੋਣੇ ਸ਼ੁਰੂ ਹੋ ਗਏ, ਮੇਰੇ ਹੱਥ ਇਕੱਠੇ ਹੋਣੇ ਸ਼ੁਰੂ ਹੋ ਗਏ, ਇਹ ਮੇਰੇ ਆ ਬਾਹਾਂ ਇੱਦਾਂ ਸਿੱਧੀਆਂ ਨਹੀਂ ਸੀ ਹੁੰਦੀਆਂ। ਔਰ ਉਸ ਤੋਂ ਬਾਅਦ ਮੇਰਾ ਹੌਲੀ ਹੌਲੀ ਸਾਰਾ ਕੰਮ ਮੇਰਾ ਬੰਦ ਹੋ ਗਿਆ। ਮੇਰੇ ਕੋਲ ਇੱਕ Client ਨੇ ਆ ਕੇ ਕਿਹਾ ਵੀ ਡਾਕਟਰ ਸ਼ਾਰਦਾ, ਉਹ ਜਿਹੜੇ ਮਾਡਲ ਟਾਊਨ ਦੇ ਵਿੱਚ ਆਯੁਰਵੈਦਿਕ ਉਹਨਾਂ ਦਾ ਕਲੀਨਿਕ, ਉਹਨਾਂ ਨੂੰ ਮੈਂ ਰਿਸਰਚ ਕੀਤਾ ਫੇਸਬੁੱਕ ਦੇ ਉੱਤੇ, YouTube 'ਤੇ ਰਿਸਰਚ ਕੀਤਾ, ਉੱਥੋਂ ਮੈਨੂੰ ਬਹੁਤ ਅੱਛਾ ਲੱਗਾ। ਔਰ ਮੈਂ ਉਹਨਾਂ ਦੇ ਕਲਾਇੰਟਸ ਬਾਰੇ, ਉਹਨਾਂ ਦੇ ਜਿਹੜੇ ਪੇਸ਼ੈਂਟ ਸੀ, ਉਹਨਾਂ ਦੇ ਵੀ ਵਿਊ ਸੁਣੇ ਸਾਰੇ। ਔਰ ਉਹਨਾਂ ਦੇ ਜਦੋਂ ਮੈਂ ਵਿਊ ਸੁਣੇ, ਮੈਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਨਾ ਲੱਗਾ ਕਿ ਕਿਉਂ ਨਾ ਮੈਂ ਡਾਕਟਰ ਸ਼ਾਰਦਾ ਦੇ ਨਾਲ ਮਿਲਾਂ। ਪੰਦਰਾਂ ਕੁ ਦਿਨ ਦਵਾਈ ਲਈ, ਮਹੀਨਾ ਦਵਾਈ ਲਈ, ਫਿਰ ਮੈਂ ਹੌਲੀ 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 ਸਾਰਾ ਮੈਂ ਕੰਮ ਕਰਦੀ ਰਹੀ। ਹੁਣ ਮੈਨੂੰ ਆਪਣੇ ਆਪ ਨੂੰ ਇੰਨਾ ਕੁ ਮਹਿਸੂਸ ਹੋ ਰਿਹਾ ਕਿ ਬਹੁਤ ਅੱਛਾ ਰਿਜ਼ਲਟ ਮੈਨੂੰ ਮਿਲਿਆ ਡਾਕਟਰ ਸ਼ਾਰਦਾ ਦੇ ਉਹਨਾਂ ਦੇ ਕੋਲੋਂ ਔਰ ਬਹੁਤ ਵਧੀਆ ਦਵਾਈ ਮਿਲੀ ਮੈਨੂੰ। ਮੈਂ ਇਹ ਕਹਿੰਦੀ ਹਾਂ ਵੀ ਸਾਰੇ ਜਣੇ ਆਪਣੇ ਅ, ਜਿਨ੍ਹਾਂ ਦੇ ਵੀ ਇਹ ਪ੍ਰੋਬਲਮਸ ਨੇ, ਡਾਕਟਰ ਸ਼ਾਰਦਾ ਕੋਲ ਜਾਣ ਔਰ ਉਹਨਾਂ ਦੇ ਕੋਲ ਆਪਣਾ ਟਰੀਟਮੈਂਟ ਕਰਵਾਉਣ। ਬਹੁਤ ਬਹੁਤ ਨਮਸਕਾਰ, ਧੰਨਵਾਦ।